ਰਾਜਸਥਾਨ ਦੀ ਰਾਜਧਾਨੀ ਜੈਪੁਰ ਦੇ ਵਿੱਚ ਵੀਰਵਾਰ ਰਾਤ ATS ਦੇ SP ਆਸ਼ੀਸ਼ ਪ੍ਰਭਾਕਰ ਦੀ ਇੱਕ ਕਾਰ ਦੇ ਵਿੱਚੋਂ ਲਾਸ਼ ਬਰਾਮਦ ਹੋਈ। ਕਾਰ ਤੋਂ ਹੀ ਇੱਕ ਹੋਰ ਔਰਤ ਦੀ ਲਾਸ਼ ਵੀ ਮਿਲੀ। SP ਆਸ਼ੀਸ਼ ਨੇ ਹੀ ਦੇਰ ਰਾਤ PCR ਨੂੰ ਕਾਲ ਕਰਕੇ ਸ਼ਿਵਦਾਸਪੁਰਾ ਦੇ ਕੋਲ ਬੁਲਾਇਆ ਸੀ। ਪੁਲਿਸ ਜਦੋਂ ਮੌਕੇ ਉੱਤੇ ਪਹੁੰਚੀ ਤਾਂ ਕਾਰ ਦੇ ਵਿੱਚੋਂ ਦੋ ਲਾਸ਼ਾਂ ਮਿਲੀਆਂ। ਖਬਰਾਂ ਮੁਤਾਬਕ SP ਆਸ਼ੀਸ਼ ਨੇ ਪਹਿਲਾਂ ਗੋਲੀ ਮਾਰ ਕੇ ਆਪਣੀ ਮਹਿਲਾ ਦੋਸਤ ਦੀ ਜਾਨ ਲਈ ਅਤੇ ਫਿਰ ਖੁਦ ਨੂੰ ਵੀ ਗੋਲੀ ਮਾਰ ਲਈ। ਪੁਲਿਸ ਦੇ ਮੁਤਾਬਕ ਉਹ ਪਿਛਲੇ ਕੁਝ ਦਿਨਾਂ ਤੋਂ ਪਰੇਸ਼ਾਨ ਸਨ ਤੇ ਪਰਿਵਾਰ ਤੋਂ ਵੀ ਵੱਖ ਰਹਿ ਰਹੇ ਸਨ। ਕਾਰ ਦੇ ਵਿੱਚੋਂ ਇੱਕ ਖੁਦਕੁਸ਼ੀ ਨੋਟ ਵੀ ਮਿਲਿਆ, ਜਿਸ ਦੇ ਵਿੱਚ ਲਿਖਿਆ ਸੀ ਕਿ ਇਹ ਔਰਤ SP ਨੂੰ ਪਿਛਲੇ ਕਈ ਦਿਨਾਂ ਤੋਂ ਪਰੇਸ਼ਾਨ ਕਰ ਰਹੀ ਸੀ। ਪੁਲਿਸ ਦੇ ਮੁਤਾਬਕ ਮਹਿਲਾ ਦੋਸਤ ਨੂੰ ਗੋਲੀ ਮਾਰਨ ਤੋਂ ਪਹਿਲਾਂ ਦੋਵਾਂ ਦੇ ਵਿੱਚ ਹੱਥੋਂ-ਪਾਈ ਵੀ ਹੋਈ। ਤੁਹਾਨੂੰ ਦੱਸ ਦਈਏ ਕਿ ਆਸ਼ੀਸ਼ ਪ੍ਰਭਾਕਰ ਨੇ ਹੀ ਜੈਪੁਰ ਦੇ ISIS ਦੇ ਨੈਟਵਰਕ ਨੂੰ ਤੋੜਿਆ ਸੀ। ਇਸ ਤੋਂ ਇਲਾਵਾ ਮੌਜੂਦਾ ਵੇਲੇ ਵੀ ਉਹ ਕਈ ਅਹਿਮ ਮਾਮਲਿਆਂ ਦੀ ਜਾਂਚ ਕਰ ਰਹੇ ਸਨ। 15 ਦਿਨ ਪਹਿਲਾਂ ਵੀ ਉਹਨਾਂ ਦੀ ਪਤਨੀ ਨੇ PCR ਕਾਲ ਕਰਕੇ ਇਤਲਾਹ ਦਿੱਤੀ ਸੀ ਕਿ ਆਸ਼ੀਸ਼ ਗਾਇਬ ਹੋ ਗਏ ਨੇ, ਪਰ ਉਦੋਂ ਉਹ ਕੰਟਰੋਲ ਰੂਮ ਦੇ ਬਾਹਰ ਤੋਂ ਹੀ ਮਿਲ ਗਏ ਸਨ।